ਲਓ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਫਿਰ ਤੋਂ ਆਪਣੀ ਨਵੀਂ ਵੀਡੀਓ ਦੇ ਵਿੱਚ। ਤੁਸੀਂ ਤੇ ਤੁਹਾਡਾ ਪਰਿਵਾਰ ਸਿਹਤਮੰਦ ਹੋਊਗਾ ਤੇ ਤੁਹਾਨੂੰ ਅੱਜ ਆਪਣੇ ਚੈਨਲ Jot Dairy Farm ਤੇ ਤੁਹਾਡਾ ਸਵਾਗਤ ਆ। ਆਪਣਾ ਪਿੰਡ ਆ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਸ ਤੇ ਫੋਨ ਨੰਬਰ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ। ਆਪਣੇ ਕੋਲੋਂ ਮਿੱਤਰੋ ਕੱਟੀਆਂ ਵੀ ਮਿਲ ਜਾਂਦੀਆਂ। ਜਿਹੜੇ ਵੀ ਸੱਜਣ ਮਿੱਤਰ ਨੇ ਕੋਈ ਵੀ ਕੱਟੀਆਂ ਲੈਣੀਆਂ ਹੋਣ ਤਾਂ ਆਪਣੇ ਚੈਨਲ ਨਾਲ ਸਬਸਕ੍ਰਾਈਬ ਕਰ ਲਓ। ਤੇ ਜਿਵੇਂ ਮੱਝਾਂ 'ਚ ਪ੍ਰੋਬਲਮ ਜ਼ਰੂਰ ਆ ਜਾਂਦੀ, ਜਿਵੇਂ ਉਹ ਮੱਝ ਜਾਂਦੀ ਹੈ ਉਹਦੇ 'ਚ ਕੋਈ ਨੁਕਸ ਹੋ ਸਕਦਾ ਤਾਂ ਦੁੱਧ ਨਹੀਂ ਦਿੰਦੇ। ਜਿਵੇਂ ਆਹ ਛੋਟਾ ਬੱਚਾ ਹੈਗਾ, ਲੈ ਮੈਂ ਮੰਨਦਾ ਹਨਾ ਕਾਟੂ ਮਾਲ ਹਰੇਕ ਦੀ ਜ਼ਰੂਰਤ ਹੈਗੀ, ਪਰ ਵੀ ਇਹ ਕੱਟਾ ਕਿਸੇ ਦੀ ਜ਼ਰੂਰਤ ਪੂਰੀ ਵੀ ਨਹੀਂ ਕਰ ਸਕਦਾ ਤੇ ਮੰਨ ਕੇ ਚਲੋ ਇਹਦੇ ਨਾਲ ਟਾਈਮ ਪਾਸ ਵੀ ਨਹੀਂ ਹੋਣਾ ਤੇ ਬੱਚਾ ਜਮੀ ਵੀ ਬੱਚੇ ਦਾ ਤਾਂ ਧੱਕਾ ਹੀ ਆ ਵੀ ਜਿਵੇਂ ਐਡਾ ਕੁ ਬੱਚਾ ਹਨਾ ਪੜ੍ਹਾਤਾ ਤੇ ਇਹ ਵੀ ਵਿਚਾਰਾ ਕਾਟੂ ਮਾਲ 'ਚ ਹੀ ਜਾ ਰਿਹਾ ਹੈਗਾ ਤੇ ਇਹਦੇ ਨਾਲ ਤਾਂ ਕੀ ਕਿਸੇ ਦੀ ਮਜਬੂਰੀ ਸਰੂਗੀ, ਇਹ ਤਾਂ ਚੱਲ ਪਰਮਾਤਮਾ ਜਾਣਦਾ। ਤੇ ਹੁਣ ਬਾਕੀ ਨੰਬਰਦਾਰ ਨਾਲ ਗੱਲ ਕਰਦੇ ਹਾਂ। ਨੰਬਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਹੀ ਵੀਰਾਂ ਨੂੰ।
ਹੋਰ ਠੀਕ ਠਾਕ?
ਹਾਂ, ਉਮੀਦ ਕਰਦੇ ਹਾਂ ਵੀ ਪ੍ਰਮਾਤਮਾ ਕਰਕੇ ਵੀ ਸਾਰੇ ਸੁੱਖ ਸ਼ਾਂਤੀ ਠੀਕ ਠਾਕ ਹੋਣਗੇ ਸਾਰੇ ਵੀਰ।
ਠੀਕ ਹੈ ਜੀ। ਜਿਵੇਂ ਅੱਜ ਤੁਸੀਂ ਪਸ਼ੂ ਮੰਡੀ ਤੇ ਆਏ ਸੀ?
ਹਾਂ ਬਾਈ, ਅੱਜ ਆਪਾਂ ਆਏ ਸੀ ਗੇੜਾ ਦੇਣ।
ਹਾਂਜੀ।
ਮੈਂ ਕਿਹਾ ਚਲੋ ਦੇਖ ਚੱਲੀਏ ਵੀ ਕਈ ਵਾਰ ਕੋਈ ਚੰਗੇ
ਜਿਵੇਂ ਸੱਜਣ ਮਿੱਤਰ ਕਹਿੰਦੇ ਨਾ ਕਾਟੂ ਮਾਲ ਕਾਟੂ ਮਾਲ, ਵੀ ਉਹਦੇ ਚ ਤੁਸੀਂ ਗੱਲ ਦੱਸੋ ਵੀ ਕਿਉਂ ਵੀ ਕਾਟੂ ਮਾਲ
ਕਾਟੂ ਮਾਲ। ਦੇਖੋ ਬਈ, ਆਹ ਝੋਟੀ ਦਿਖਾਓ ਤੁਸੀਂ, ਆਹ ਨੀਲੀ ਰਾਵੀ ਝੋਟੀ ਆ ਦੇਖੋ, ਕਰਮ ਵਾਲੀ। ਕਿਸੇ ਨੇ ਕਿਸੇ ਦੀ ਮਜਬੂਰੀ ਹੋ ਸਕਦੀ ਹੈ ਵੇਚਣ ਦੀ। ਸਿੰਘ ਫਸਾਈ ਬੈਠੀ ਆ,
ਮਾੜਾ ਦੇਖ ਕੇ ਕੱਢ ਲਾ ਬਾਈ ਯਾਰ, ਇਹ ਤਾਂ ਦਰਬ ਦੁਰਬ ਮੰਨਦੇ ਨਹੀਂ।
ਇਹ ਵਿਚਾਰੀ ਕਿੰਨੇ ਸਾਰੀ ਔਖਾਈ ਬੰਨ ਕੇ ਤੁਰ ਗਿਆ
ਇਹਨਾਂ ਤਾਂ ਬਾਈ ਯਾਰ ਧਰਮੀ ਹੈ ਇਹਦਾ। ਇਹ ਐ ਨਹੀਂ ਗਾ ਮੰਨ ਕੇ ਚੱਲਦੇ ਆ ਬਾਈ, ਪਤਾ ਕੀ ਗੱਲ ਆ, ਹਰੇਕ ਬੰਦਾ ਸੋਚ ਸਿਰ ਅੜਿਆ ਹੋਇਆ ਹੈਗਾ।
ਸਿਰ ਡਾਲਿਆ, ਸਿਰ ਅੜਿਆ, ਖੋਲ ਨਾ ਬਾਈ ਪਹਿਲਾਂ।
ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਇਹ ਚੀਜ਼ਾਂ ਨਾਲ ਯਾਰ, ਸਿਰ ਅੜ ਜੇ
ਦੇਖ ਲੱਖੇ, ਦੇਖ ਡਾਕਟਰ ਸਾਹਿਬ, ਦੇਖ ਡਾਕਟਰ ਸਾਹਿਬ, ਕੱਟੀ ਦੇਖੋ ਕਿੰਨੀ ਸੋਹਣੀ ਆ।
ਕੱਟੀ ਦੇਖੋ, ਪੂਰੀ ਸ਼ੌਕੀਨ ਕੱਟੀ ਆ, ਸ਼ੌਕੀਨ ਕੱਟੀ ਆ,
ਪੂਰੀ ਸ਼ੌਕੀਨ ਕੱਟੀ ਆ ਦੇਖੋ, ਠੀਕ ਹੈ ਨਾ। ਕਿਸੇ ਦੀ ਮਜਬੂਰੀ ਹੋ ਸਕਦੀ ਆ ਬਾਈ, ਜ਼ਰੂਰੀ ਨਹੀਂ
ਮਜਬੂਰੀ ਹੈਗੀ ਵੀ ਮਜਬੂਰੀ ਵੀ ਹੋ ਸਕਦੀ ਹੈ
ਤੇ ਚਾਹੇ ਕੋਈ ਨੁਕਸ ਹੋ ਸਕਦਾ, ਠੀਕ ਹੈ ਨਾ।
ਅਗਲੇ ਦੇ ਸਾਹਮਣੇ ਚ ਕੋਈ ਫਰਕ ਹੁੰਦਾ, ਕਈ ਵਾਰ ਪਸ਼ੂ ਰਿਪੀਟ ਹੋ ਜਾਂਦਾ ਜਾਂ ਰਸੌਲੀ ਵਗੈਰਾ ਹੁੰਦੀ ਆ।
ਦੇਖੋ ਬਰੀਡ ਦੇਖੋ, ਪਿਓਰ ਨੀਲੀ ਰਾਵੀ ਦੇ ਕੱਦ ਕੱਟ ਪੱਟ ਪੁੜਾ ਦੇਖੋ,
ਬਰੀਡ ਬਰੂਡ ਤਾਂ ਬਹੁਤ ਚੰਗੀ ਹੈ। ਇਹਦੇ ਚ ਐ ਹੁੰਦਾ ਨੰਬਰਦਾਰ ਸਾਹਿਬ, ਕਈ ਵਾਰ ਕੋਈ ਪ੍ਰੋਬਲਮ ਵੀ ਹੋ ਸਕਦੀ ਹੈ ਨਾ, ਜਿਵੇਂ ਰਸੌਲੀ ਵਗੈਰਾ ਹੋ ਸਕਦੀ ਹੈ।
ਜ਼ਰੂਰੀ ਨਹੀਂ ਵੀ ਕੋਈ ਉਹ ਹੋਵੇ, ਕਿਸੇ ਅੰਦਰ ਬੱਚੇਦਾਨੀ 'ਚ ਕੋਈ ਹੋਰ ਪ੍ਰੋਬਲਮ ਹੋ ਸਕਦੀ ਆ ਵੀ, ਚਾਹੇ ਕਿਸੇ ਬਾਈ ਦੀ ਮਜਬੂਰੀ ਵੀ ਹੋ ਸਕਦੀ ਆ। ਸਿੰਘ ਵੀ ਦੇਖੋ,
ਕੱਟੀ ਪਿਓਰ ਕਰੈਕਟਰ ਸ਼ੋ ਕਰਦੀ ਦੇਖੋ ਜੀ, ਨੀਲੀ ਰਾਵੀ ਤੇ ਅੱਖ ਉੱਖ ਬਹੁਤ ਸਿੰਘ ਦੇਖੋ, ਗੋਲ ਸਿੰਘ ਲੱਗਿਆ
ਸਿੰਘ ਦੇਖੋ ਬਾਈ, ਸਿੰਘ ਆ, ਵਾਈਟ ਸਿੰਘ ਆ, ਠੀਕ ਹੈ ਨਾ। ਉਹ ਪਿੱਛੇ ਬੂਰੀ ਦਾ ਬੂਰੀ ਦਾ ਸਾਹਨ ਖੜਾ,
ਇੱਕ ਬੂਰਾ ਕੱਟਾ ਖੜਾ ਗਾ ਮਿੱਤਰੋ, ਬੂਰਾ ਕੱਟਾ ਵੀ ਬਹੁਤ ਸ਼ੌਕੀਨ ਹੈਗਾ, ਕੱਟੇ ਕੁੱਟੇ ਬਹੁਤ ਵਧੀਆ। ਬਾਕੀ ਜੇ ਸੱਜਣ ਮਿੱਤਰ ਨਾ, ਜਿਵੇਂ ਹੁਣ ਰਿਪੀਟ ਬਰੀਡਿੰਗ ਜਿਹੜੀ ਆਪਣੇ ਪੰਜਾਬ 'ਚ ਚੱਲ ਰਹੀ ਆ, ਤੇ ਉਹਦਾ ਮੰਨ ਕੇ ਮੇਨ ਕਾਰਨ ਹੈ ਨਾ ਅੱਗੇ ਵੀ ਆਪਣੇ ਪਿੰਡਾਂ 'ਚ ਨੰਬਰਦਾਰ ਸਾਹਿਬ ਹਰੇਕ ਇੱਕ ਸਾਹਣ ਜ਼ਰੂਰਤ ਆ, ਮੰਨ ਕੇ ਇੱਕ ਘਰ ਦੇ ਹੁੰਦੇ ਹੀ ਹੁੰਦਾ ਸੀਗਾ।
ਹਾਂ ਬਈ, ਬਈ। ਹਾਂ,
ਹੁਣ ਤਾਂ ਆਪਣੇ ਮੰਨ ਕੇ ਚੱਲ ਸਾਹਣ ਜੇ ਊਂ ਪਿੰਡ 'ਚ ਛੱਡਤਾ ਤਾਂ ਉਹ ਚੱਕ ਕੇ ਲੈ ਜਾਣਾ
ਬਈ। ਹਾਂ, ਇਹ ਗੱਲ ਤੁਹਾਡੀ ਸਹੀ ਆ।
ਬਾਕੀ ਜੇ ਊਂ ਘਰ ਘਰ ਪਹਿਲਾਂ ਸਾਹਣ ਹੁੰਦੇ ਸੀ ਤਾਂ ਕਰਕੇ ਰਿਪੀਟ ਬਰੀਡਿੰਗ ਨਹੀਂ, ਜਿਵੇਂ ਹੁਣ ਸਾਹਣ ਹੋਊਗਾ ਤੇ ਪਾਊਡਰ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ, ਠੀਕ ਹੈ ਨਾ? ਸਾਹਣ ਆਪੇ ਹੀਟ ਵਗੈਰਾ ਚੈੱਕ ਕਰਦਾ
ਬਾਕੀ ਬਈ ਜ਼ਿਆਦਾਤਰ ਨਾ ਡਾਕਟਰ ਸਾਹਿਬ ਇਹ ਪ੍ਰੋਬਲਮ ਹੁੰਦੀ ਹੈ ਵੀ ਅੱਜ ਕੱਲ੍ਹ ਲੋਕ ਪਸ਼ੂਆਂ ਨੂੰ ਇੱਕ ਥਾਂ ਬੰਨੇ ਪਏ ਆ ਲੋਕਾਂ ਦੇ ਪੱਕੇ ਥਾਂ ਤੇ ਬੰਨੇ ਪਏ ਆ, ਠੀਕ ਹੈ ਨਾ?
ਹਾਂ, ਰੇਹਾਂ ਸਪਰੇਆਂ ਜਿਵੇਂ
ਬੰਨ ਤੇ ਸਵੇਰੇ ਕੋਈ ਖੋਲਦਾ ਨਹੀਂ, ਕੋਈ ਅੱਗੇ ਪਸ਼ੂ ਜਾਂਦੇ ਬਾਹਰ ਅੰਦਰ।
ਹਾਂਜੀ।
ਜ਼ਿਆਦਾਤਰ ਇਹ ਹੁੰਦਾ ਸੀ ਵੀ ਪਸ਼ੂ ਬਾਹਰ ਤੁਰ ਫਿਰ ਕੇ ਆਉਂਦਾ ਨਾ, ਉਹ ਚੀਜ਼ 'ਚ ਬਹੁਤ ਫਰਕ ਪੈਂਦਾ ਸੀਗਾ।
ਹਾਂ, ਫਰਕ ਬਹੁਤ ਪੈਂਦਾ। ਹੁਣ ਜਿਵੇਂ ਆਹ ਕੱਟਾ, ਕੱਟਾ ਵੀ ਬਹੁਤ ਚੰਗਾ ਨੰਬਰਦਾਰ।
ਕੱਦ ਕੱਟਦਾ ਦੰਦੋ ਵੀ ਬਾਈ ਮੇਰੇ ਹਿਸਾਬ ਨਾਲ ਦੁੱਗਾ ਹੀ ਹੋਊ ਇਹ।
ਹਾਂ, ਕੱਟਾ ਬਸ ਇਹ ਆਪਣੇ ਲੋਕ ਨਾ ਥੋੜਾ ਜਿਹਾ ਕਸ਼ਟ ਲੈ ਕੇ ਰਾਜੀ ਵੀ ਨਹੀਂ,
ਦੰਦ ਹੋਊਗਾ ਇਹ। ਰਾਜੀ ਨਹੀਂ ਅੱਜ ਕੱਲ੍ਹ ਲੋਕ ਸੋਹਲ ਹੋ ਗਏ ਬਾਈ।
ਹੁਣ ਜਿਵੇਂ ਪਸ਼ੂ ਫਿਰਦੇ ਨੇ, ਪਸ਼ੂ ਫਿਰਨ ਦਾ ਕਾਰਨ ਆਈ ਆ ਵੀ ਸਾਹਣ ਵਗੈਰਾ ਹੁੰਦਾ ਤਾਂ ਥੋੜਾ ਜਿਹਾ ਫਰਕ ਰਹਿੰਦਾ।
ਇਹ ਕੱਟੀ ਹੋਰ ਦਿਖਾਉਣਾ ਤੇ ਕੱਟੀ ਦੇਖੋ ਤੁਸੀਂ, ਸਿੰਗ ਪੱਖੋਂ ਦੇਖੋ ਵੀ ਦੇਖੋ ਇਹ ਕਿਸੇ ਬਾਈ ਨੇ ਕਿਸੇ ਚਾਵਾਂ ਨਾਲ ਲਾਡਾਂ ਨਾਲ ਪਾਲੀ ਹੋਊ, ਹੋ ਸਕਦਾ ਮਜਬੂਰੀ ਹੋਵੇ, ਹੋ ਸਕਦਾ ਕੋਈ ਨੁਕਸ ਹੋਵੇ। ਕੱਟੀ ਦੇਖ ਬਾਈ, ਕਿਸੇ ਪੱਖੋਂ ਸਿੰਗ ਸੁੰਗ ਮੱਥਾ ਦੇਖ ਦੇਖ ਕਿੰਨੀ ਸੋਹਣੀ
ਬਹੁਤ ਸ਼ੌਕੀਨ ਆ, ਇਹ ਆ ਨਾ। ਜਿਵੇਂ ਆਪਣੇ ਲੋਕਾਂ ਦੀ ਵੀ ਗਲਤ ਗੱਲ ਆ, ਜਿਵੇਂ ਨਾ ਵਿੱਚ ਚੀਜ਼ਾਂ ਜਿਵੇਂ ਹੁਣ ਬਾਈ ਜਿਵੇਂ ਕੱਟੀ ਤੇ ਚੱਲ ਵੇਚਣ ਵਾਲੇ ਨੇ ਵੇਚੀ, ਉਹ ਅਗਲੇ ਦੀ ਸੌ ਮਜਬੂਰੀ ਹੋਵੇ ਸੀਗਾ। ਇਹਨਾਂ ਬਕਰੀਦ ਚੱਲ ਰਹੀ ਹੈ ਇਹਨਾਂ ਦੀ, ਉਹਦਾ ਕਰਕੇ ਇਹ ਜਾਣੀ ਕਿ ਆਮ ਆਪਣੇ ਵਰਗਾ ਮੰਨ ਕੇ ਚੱਲੋ ਪਿੰਡ ਚੋਂ ਲੈ ਕੇ ਜਾਓ ਜਾਨਵਰ, ਉਹਨੇ ਥੋੜੇ ਜਿਹੇ ਘੱਟ ਰੁਪਏ ਲਾਉਣਾ, ਮਾਲ ਮੁੱਲ ਲਾਉਣਾ, ਤੇ ਇਹਨਾਂ ਨੇ ਹਜ਼ਾਰ ਦੋ ਹਜ਼ਾਰ ਵੱਧ ਲੈਣਾ ਤੇ ਪਸ਼ੂ ਖਿੱਚ ਲੈਂਦੇ ਨੇ।
ਉਹਦਾ ਕਰਕੇ ਥੋੜਾ
ਉਹਦਾ ਕਾਰਨ ਹੀ ਆ। ਹੁਣ ਤੁਸੀਂ ਇਹ ਦੇਖ ਲਓ,
ਖੜੀ ਦੇਖੋ ਕਿੱਦੀ ਕੱਦ ਕਾਠ ਦੀ ਕੱਟੀ ਆ, ਕਿੱਦਾਂ ਗਈ ਉਹ ਦੇਖੋ,
ਉਹਦਾ ਕਾਰਨ ਹੀ ਦੇਖੋ ਬਾਈ। ਕਾਟੂ 'ਚ ਦੇਖੋ ਪਸ਼ੂ ਲਗਾਤਾਰ ਹਨਾ, ਵੱਡੀਆਂ ਮੱਝਾਂ, ਰਿਪੀਟਰ ਮੱਝਾਂ ਦੁੱਧ ਨਹੀਂ ਦਿੰਦੀਆਂ, ਜੋ ਵੀ ਨੁਕਸ ਆ ਕਿਸੇ ਦੇ ਰਸੌਲੀ। ਪਸ਼ੂਆਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ, ਇਹਨਾਂ ਨੇ ਪੈਸੇ ਵੱਧ ਭਰ ਦਿੰਦੇ ਨੇ। ਜਿਵੇਂ ਆਪਣੇ ਪਿੰਡਾਂ 'ਚੋਂ ਨਾ ਬਾਈ ਇੱਕ ਅੱਧਾ ਦਲਾਲ ਪੱਟ ਲੈਂਦੇ ਨੇ। ਹੁਣ ਜਿਵੇਂ ਦਲਾਲ ਪੱਟਿਆ ਹੁੰਦਾ ਬਾਈ, ਅਗਲੇ ਨੇ ਹਜ਼ਾਰ ਪੰਜ ਸੌ ਰੁਪਏ ਲਾਉਣਾ, ਤੇਰੇ ਅੱਗੇ ਨੂੰ ਕਦੋਂ ਵੇਚਦੇ ਰਹੇ, ਕਿਹੜਾ ਰਹਿਣੀ ਆ।
ਹਾਂਜੀ ਹਾਂ, ਇਹ ਤਾਂ ਹੈ ਬਾਈ।
ਜੇ ਹੁਣ ਆਪਣੇ ਲੋਕ ਸੋਚਣ, ਜਿਵੇਂ ਆਪਣਾ ਇਹ ਜੱਦੀ ਪੁਸ਼ਤੀ ਕਿੱਤਾ ਬਾਈ ਇਹ।
ਬਾਈ ਮੈਂ ਤੈਨੂੰ ਇੱਕ ਗੱਲ ਸੁਣਾਉਣਾ, ਅੱਜ ਮੈਂ ਆਪਣੇ ਪਿੰਡ ਨਾ ਕੋਈ ਸਾਹਨ ਲੈ ਕੇ ਆਈ ਟੇਢੇ ਕੱਟ ਦਾ ਕੱਟਾ, ਉਹਨੇ ਮੈਨੂੰ ਵੀਡੀਓ ਬਾਅਦ ਸੱਦੇ, ਮੈਂ ਉੱਥੇ ਗਿਆ, ਉੱਥੇ ਜਿਹੜੇ ਘਰੇ ਮੱਝ ਕ੍ਰਾਸ ਵਾਸਤੇ ਲੈ ਕੇ ਆਇਆ ਸੀ, ਉਹ ਨੀਲੀ ਦਾ ਵੀ ਝੋਟੀ ਸੀ ਬਹੁਤ ਸੋਹਣੀ।
ਹਾਂਜੀ।
ਉਹ ਬੰਦਾ ਮੈਨੂੰ ਕਹਿੰਦਾ ਕਹਿੰਦਾ ਯਾਰ ਮੈਨੂੰ ਕਈ ਬੰਦਿਆਂ ਨੇ ਕਹਿੰਦਾ ਵੀ ਵੇਚ ਦੇ ਇਹ, ਰਹਿੰਦੀ ਨਹੀਂ। ਮੈਂ ਉਹਨੂੰ ਕਿਹਾ, ਮੈਂ ਬਾਈ ਵੇਚਣਾ ਇਹਨੂੰ, ਪਾਊਡਰ ਪੂਡਰ ਚਾਰ, ਇਹ ਕੱਟੀ ਜਾ ਕੇ ਤੇਰੀ ਕਿਤੇ ਜਾ ਕੇ ਬਣ ਗਈ ਤੈਨੂੰ ਉਦੋਂ ਪਤਾ ਲੱਗੂਗਾ। ਉਹ ਕਹਿੰਦਾ ਮੈਨੂੰ ਹਰ ਇੱਕ ਬੰਦਾ ਆਉਂਦਾ ਸੀ ਕਹਿੰਦਾ ਯਾਰ ਵੇਚ ਦੇ, ਇਹਨੇ ਰਹਿਣਾ ਨਹੀਂ।
ਹਾਂਜੀ।
ਲੋਕ ਨਾ ਕੁਛ ਤਾਂ ਲੋਕ ਉਹਨੂੰ ਡਰਾਈ ਜਾਂਦੇ ਬਈ ਅੱਜ ਕੱਲ੍ਹ।
ਇਹ ਹੈ ਨਾ ਹੁਣ ਪਿਤਾ ਕੀ ਗੱਲ ਆ, ਜਿਵੇਂ ਨੰਬਰਦਾਰ ਸਾਹਿਬ ਦਾ ਰਹਿਣ ਦਾ ਤਾਂ ਕਾਰਨ ਤੁਹਾਨੂੰ ਮੈਂ ਦੱਸ ਦੇਣਾ, ਹੁਣ ਆਪਣੇ ਯੂਨੀਵਰਸਿਟੀ ਆਰਾਮਪੁਰੇ ਹੈ ਨਾ, ਉੱਥੇ ਚੈੱਕਅਪ ਵਗੈਰਾ ਵੀ ਹੋ ਜਾਂਦਾ, ਰਹਿਣ ਰੂਣ ਤਾਂ ਪਸ਼ੂ ਰਹਿ ਜਾਂਦਾ, ਤਾਂ ਆਪਣੇ ਲੋਕ
ਐਡੀ ਵੱਡੀ ਕੋਈ ਗੱਲ ਨਹੀਂ ਵੀ ਜਿਹੜਾ ਪਸ਼ੂ ਨਾ ਰਹਿੰਦਾ ਹੋਵੇ, ਲੇਕਿਨ ਆਪਾਂ ਥੋੜੀ ਕੋਸ਼ਿਸ਼ ਕੋਸ਼ਿਸ਼ ਕਰਕੇ ਖੁਸ਼ ਨਹੀਂ ਗੇ।
ਹਾਂ, ਇਹ ਤਾਂ ਗੱਲ
ਹੈ, ਮਿਹਨਤ ਕਰਨੀ ਪੈਂਦੀ ਹੈ ਥੋੜੀ ਮੋਟੀ ਪਸ਼ੂ ਨੂੰ ਪਾਲਣਾ।
ਤੁਹਾਨੂੰ ਪਸ਼ੂਆਂ ਦੀ ਗਿਣਤੀ ਬਹੁਤ ਆ ਗਈ ਕਾਟੂ ਵਾਲਿਆਂ ਦੀ, ਤੇ ਕਾਟੂ ਵਾਲੇ ਪਸ਼ੂ ਤਾਂ ਜ਼ਿਆਦਾ ਇਹਨਾਂ ਨੇ ਦੇਖੋ ਆਹ ਦੇਖੋ ਕਿਵੇਂ ਤਸ਼ੱਦਦ ਕਰ ਰਹੇ ਨੇ ਜਾਨਵਰ,
ਕੀ ਹਾਲ ਨੇ ਇਹਨਾਂ ਦੇ, ਕੰਡੀਸ਼ਨ ਦੇਖੋ ਬਾਈ, ਦੇਖ ਲੈ, ਕੀ ਹਾਲ ਨੇ ਬੋਲੋ ਪਿਆਰ ਨਾਲ ਸਾਰਾ ਬੁਰਾ ਹਾਲ
ਦੇਖੋ ਬਾਈ, ਪਿਆਰ ਨਾਲ ਯਾਰ, ਯਾਰ, ਥੋੜਾ ਯਾਰ ਮਾਰਨਾ ਜਾਨਵਰ ਆ ਯਾਰ। ਤੁਸੀਂ ਦੇਖੋ ਕਿਹੜੇ ਹਿਸਾਬ ਨਾਲ ਪਸ਼ੂ ਡੇਗ ਰਹੇ ਨੇ।
ਕੱਢ ਦੇਣਾ ਬਾਈ ਇਹਨੂੰ,
ਨਾ ਤਾਂ ਮੂਰੀ ਕੱਢ ਰਹੇ ਨੇ, ਇਹਨਾਂ ਨੂੰ ਕੋਈ ਫਰਕ ਨਹੀਂ, ਭਾਰ ਦੇ ਹਿਸਾਬ ਨਾਲ ਹੀ ਵੇਚਣਾ ਤੇ ਜਾਨਵਰ ਮਾਰਨ ਦੀ ਤਾਦਾਦ ਉਹ ਨੱਕ ਦੇ ਡੰਡੇ ਮਾਰੇ ਜਾ ਰਹੇ ਨੇ ਲਗਾਤਾਰ।
ਹਾਲ ਆ ਯਾਰ ਧੌਣ ਟੁੱਟੂ, ਧੌਣ ਟੁੱਟੂ, ਡਿੱਗੂਗਾ ਡਿੱਗੂਗਾ
ਬਾਈ ਯਾਰ ਮਾੜਾ ਯਾਰ ਦੇਖ ਕੇ ਦਰਬ ਮੰਨਿਆ ਕਰੋ ਯਾਰ, ਚੱਲ ਜਾਨਵਰ ਤਾਂ ਲੈ ਕੇ ਜਾਂਦੇ ਹੋ।
ਕੱਢ ਨੂੰ ਲੈ, ਕੱਢ ਹੁਣ, ਕੱਢ ਕੱਢ ਹੁਣ, ਕੱਢ ਦੇ ਨਾ ਜਰਾ, ਕੱਢ ਕੱਢ, ਦੇਖ ਯਾਰ ਕੀ ਹਾਲ ਆ ਯਾਰ।
ਮਾੜਾ ਜਿਹਾ ਪਿਆਰ ਨਾਲ ਤੂੰ ਇਹਦੇ ਡੰਡੇ ਮਾਰੀ ਇਹਨਾਂ, ਜੇ ਉਹਦੀ ਮੂਰੀ ਕੱਢ ਲੈ ਭਰਾਵਾ।
ਹੁਣ ਵੀ ਖੋਲ ਦੇ ਇਹਨੂੰ।
ਉਹ ਨਾ ਤੇ ਮੇਰੀ ਗੱਲ ਸੁਣ, ਉਧਰੋਂ ਕੱਢਣੀ ਸੀ
ਇਹਨੂੰ ਬੰਨ ਕੇ ਤੁਰ ਜਾਂਦੇ ਯਾਰ, ਕੀ ਹਾਲ ਆ
ਦੇਖਿਆ ਕਰੋ ਯਾਰ, ਵੱਢਣਾ ਹੀ ਆ, ਚੱਲ ਕੋਈ ਗੱਲ ਨਹੀਂ।
ਠੀਕ ਹੈ, ਇੰਨਾ ਥੋੜੀ ਉਹ ਹੁੰਦਾ ਧੱਕਾ ਹੁੰਦਾ ਜਾਨਵਰ ਨਾ, ਆਹ ਦੇਖ ਬਾਈ ਕੀ ਹਾਲ ਨੇ, ਦੇਖ ਕਿਵੇਂ ਬੰਨ ਮਨ ਛੱਡ ਛੱਡ ਤੁਰ ਕੇ ਯਾਰ।
ਦਰਿੰਦੇ ਆ ਯਾਰ।
ਹੁਣ ਉਹਦਾ ਕੱਟਾ ਵਿਚਾਰਾ ਉਹਦੇ ਨੱਥ ਫਸੀ ਵੀ ਆ ਉਧਰਲੀ ਸਾਈਡ, ਉਹਦੇ ਇਧਰੋਂ ਨੱਕ ਦੇ ਡੰਡੇ ਮਾਰੀ ਜਾਂਦੇ ਵੀ ਉਹ ਕਿਵੇਂ ਕੱਢੂਗਾ, ਰੱਸਾ ਇੱਧਰ ਫਸਿਆ ਪਿਆ ਲੈ। ਹਾਂ ਮਾਰ ਕੇ ਗਿਆ, ਨੱਕ ਦੇ ਡਾਂਗਾ ਮਾਰ ਗਿਆ, ਦੰਦ
ਗਿਆ ਬਸ ਬਈ, ਬੰਨ ਕੇ ਤੁਰ ਗਿਆ ਯਾਰ, ਲਹੂ ਕੱਢ ਹਾਂ ਸਾਰਾ ਭੈਣ ਨਾਲ ਬੁਰਾ ਹਾਲ ਕਰਤਾ ਇਹਨਾਂ ਨੇ।
ਪੰਜਾਬ ਦੇ ਉਹਨਾਂ ਦਾ।
ਪਾ ਨਾ ਜੀਭ ਦੇ ਡੰਡੇ ਮਾਰ ਗਿਆ, ਤੇ ਜੀਭ ਚੋਂ ਖੂਨ ਕੱਢਤਾ ਲੈ ਕੱਟੇ ਦੇ। ਉਹਦਾ ਰੱਸਾ ਦੂਜੀ ਮੱਝ ਦੇ ਸੰਗਲ ਫਸਿਆ ਪਿਆ ਗਾ, ਉਹਦੇ ਕੱਟੇ ਦਾ ਕੀ ਕਸੂਰ ਆ?
ਆਣੀ ਜੀ ਮਾਲਣ ਮੇਸ਼ਰਾ ਹੈਗਾ, ਖਤਮ ਕਰਿਆ ਭੈਣ ਦੇ ਲੌੜਿਆਂ।
ਹੈਂ ਮੈਨੂੰ ਤਾਂ ਵਗ ਗਿਆ ਬਾਈ।
ਬਕਰੀਦ ਕਰਕੇ ਬਹੁਤ ਪਸ਼ੂ
ਅਸਾਂ ਕੱਟੀ ਦੇਖੋ, ਕਾ ਝੋਟੀ ਦਿਖਾਓ।
ਆ ਝੋਟੀ 'ਚ ਬਾਈ ਕੋਈ ਤਸਾ ਹੈਗਾ ਗਾ, ਝੋਟੀ ਦੇਖ ਕਿੰਨੀ ਸ਼ੌਕੀਨ ਆ।
ਦੇਖੋ ਕੰਡੀਸ਼ਨ ਦੇਖੋ, ਕੰਡੀਸ਼ਨ ਦੇ ਝੋਟੀ ਦੀ, ਦੇਖ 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 ਬਾਈ, ਦੇਖ
ਈ ਈ ਤੇ ਲਾਉਣਗੇ ਹੁਣ।
ਇਹ ਬਕਰੀਦ ਵਾਸਤੇ ਇਹਨਾਂ ਨੇ ਖਰੀਦੀ ਆ ਬਾਈ, ਸ਼ੌਕੀਨ ਕੱਟੀ ਆ, ਰਿੰਗ ਸਿੰਘ ਲੱਗਿਆ ਵਾ।
ਕਿੰਨੀ ਚੰਗੀ ਸਿੰਘ ਸੁੰਗ ਦੇਖ ਬਾਈ, ਕਿੰਨਾ ਚੰਗਾ ਝੋਟੀ ਦਾ ਯਾਰ, ਦੇਖ ਜਮਾ ਰੰਗ ਸਿੰਘ ਦੇਖ, ਕਰਮਾਂ ਦਾ ਪੈਠ ਪੜਾ ਦੇਖ ਹੈਂ, ਦੇਖ ਲੈ ਬਾਈ, ਕੀ ਪਤਾ ਕਿਸੇ ਦੀ ਮਜਬੂਰੀ ਹੋਈ, ਕੀ ਕਾਰਨ ਹੋਇਆ, ਦੇਖ ਲੈ ਇਹ ਹੁਣ ਇੱਥੇ ਖੜੀ ਰਹੂ ਬਾਈ, ਦੇਖ ਲੈ ਦੇਖ ਦੇਖ ਬਾਈ ਝੋਲੀ ਝੂਲੀ ਦੇਖ ਕਿੰਨੀ, ਇਹ ਤਾਂ ਮੈਨੂੰ ਸ਼ੱਕ ਪੈਂਦਾ ਗੱਭਣ ਵੀ ਹੋ ਸਕਦੀ ਆ ਬਾਈ ਆ, ਜਿਹੜੇ ਹਿਸਾਬ ਨਾਲ ਇਹਦੀ ਝੋਲੀ ਆ ਗੱਭਣ ਵੀ ਹੋ ਸਕਦੀ ਹੈਂ।
ਬਾਕੀ ਇਹਨਾਂ ਦੇ ਬੋਲੀ ਲੱਗਦੀ ਆ ਹਨਾ ਬਾਈ ਹੁਣ ਦੇ। ਕਈ ਵਾਰ ਹਨਾ ਸੱਜਣ ਮਿੱਤਰ ਦਾ ਪਸ਼ੂ ਰਹਿੰਦਾ ਵੀ ਨਹੀਂ, ਅਗਲਾ ਤਾਂ ਵੀ ਵੇਚਦਾ ਗਾ, ਜ਼ਰੂਰੀ ਨਹੀਂਗਾ ਇਹ ਵੀ। ਕੱਟੀ ਦਾ ਬਹੁਤ ਸ਼ੌਕੀਨ ਆ ਬਾਈ। ਗੱਬਣ ਤਾਂ ਦੇਖ ਅਗਲੇ ਨੇ ਹਰੇਕ ਨੇ ਬਾਈ ਚੈੱਕ ਚੁੱਕ ਕਰਾ ਕੇ ਵੇਚਦਾ ਜਾਨਵਰ, ਗੱਬਣ ਤਾਂ ਨਹੀਂ ਹੋ ਸਕਦੀ।
ਦੇਖ ਦੇਖੀ
ਚੰਗੀ ਬਹੁਤ ਆ, ਥੱਲੇ ਥੱਲੇ ਬਹੁਤ ਸਾਫ਼ ਸੀ, ਅਗਲਾ ਵੇਚ ਦਿੰਦਾ ਹੈਗਾ। ਦੇਖੋ ਕਾਟੂ ਮਾਲ ਦੀ ਗਿਣਤੀ ਤਾਂ ਕਰਕੇ ਵਧ ਰਹੀ ਆ, ਬਕਰੀਦ ਆ ਵੀਰੇ, ਬਕਰੀਦ ਕਰਕੇ ਪਸ਼ੂਆਂ ਦੇ ਰੇਟ ਦੀ ਤੇਜ਼ੀ ਆ, ਜਾਣੀ ਕਿ ਇਹਨਾਂ ਨੇ ਮੀਟ ਦੇ ਹਿਸਾਬ ਨਾਲ ਲੈਂਦੇ ਨੇ।
ਤੇਰੀ ਦਾ ਵੀ ਵੀਡੀਓ ਬਣਾ ਮਾੜੀ।
ਤੇ ਆਪਣੇ ਲੋਕ ਥੋੜਾ ਜਿਹਾ ਆਪਣੇ ਵਾਲਿਆਂ ਨੂੰ ਐ ਹੁੰਦਾ ਹਜ਼ਾਰ ਦੋ ਹਜ਼ਾਰ, ਜਿਵੇਂ ਕਿਤੇ ਦਲਾਲ ਨੇ ਹਜ਼ਾਰ ਪੰਜ ਸੌ ਰੁਪਇਆ ਲੈ ਲਿਆ ਤੇ ਉਹਦੇ ਨਾਲ ਵੀ ਸੌਦਾ ਕਰਵਾ ਦਿੰਦੇ ਨੇ।
ਕੱਟੀ ਆ ਨਾ ਉਹ ਝੋਟੀ
ਬਾਕੀ ਜਾਨਵਰ ਬਹੁਤ,
ਇੱਕ ਆ ਖੜੀ ਆ ਬਈ, ਆ ਦੇਖੋ ਝੋਟੀ ਦਿਖਾ ਕੇ ਡਾਕਟਰ ਸਾਹਿਬ, ਝੋਟੀ ਦਿਖਾਓ ਨੀਲੀ ਰਾਵੀ।
ਬਾਕੀ ਹੋਰ ਪਸ਼ੂ ਬਹੁਤ ਨੇਗੇ।
ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੇ ਆ, ਨਵੀਂ ਚੀਜ਼ ਆ, ਦੇਖੋ ਦੇਖ ਬਾਈ, ਦੇਖੋ ਬਾਈ ਕੀ ਅੰਤਾ ਮੇਲਿਆਂ 'ਚ ਖੜਨਾ ਹੀ ਝੋਟੀ ਸੀ ਬਾਈ, ਦੇਖੋ ਏ ਦੇਖ ਸਿੰਘ ਦੇਖ ਦੇਖ ਪਿਓਰ ਨੀਲੀ ਰਾਵੀ ਦੇ ਚਾਰੇ ਪੈਰਾਂ ਤੇ ਨਿਸ਼ਾਨ ਨੇ ਬਾਈ, ਦੇਖ ਤੇ ਪੈਠ ਪੁੜਾ ਦਿਖਾ ਡਾਕਟਰ ਸਾਹਿਬ ਦਾ, ਦੇਖ ਦੇਖ ਕੱਦ ਦੇਖੋ ਇਹਦਾ, ਦੇਖੋ ਦੇਖੋ ਜਮਾ ਫਿੱਕ, ਦੇਖ ਦੇਖ ਠੀਕ ਹੈ ਨਾ, ਦੇਖ ਦੇਖ ਹੈਂ ਦੇਖ
ਤੁਸੀਂ ਆਹ ਦੇਖੋ ਜੀ ਝੋਟੀ, ਮੇਲਿਆਂ 'ਚ ਖੜਨ ਵਾਲੀ ਝੋਟੀ ਹੈ ਜੀ। ਦੇਖੋ ਨੀਲੀ ਰਾਵੀ ਕਿੰਨੀ ਪਿਓਰ ਬਰੀਡ ਹੈ, ਪੂਰੇ ਚਾਰੇ ਪੈਰਾਂ ਦੇ ਨਿਸ਼ਾਨ ਆ ਤੇ ਬਹੁਤ ਚੰਗੀ ਮੱਝ ਸੀ। ਕੱਦ ਨੰਬਰਦਾਰਾ ਤੇਰਾ ਫਿੱਕਾ ਪੈਂਦਾ ਕੱਦ ਤੇਰਾ ਵੀ, ਇੰਨੀ ਚੰਗੀ ਬਰੀਡ ਜਾਂ ਲੋਕ ਐ ਥੋੜਾ ਜਿਹਾ ਇਲਾਜ ਕੰਨੀਓ ਦੇਖ ਕੱਚ ਮਾਰਦੇ ਨੇ। ਆਪਣੇ ਅਲਟਰਾਸਾਊਂਡ ਵਗੈਰਾ ਹੋ ਜਾਂਦੀ ਆ ਪਸ਼ੂਆਂ ਦੀ ਯੂਨੀਵਰਸਿਟੀ ਹੁਣ ਤਾਂ ਲਈ ਵੀ ਜੇ ਥੋੜੀ ਜਿਹਾ ਕਸ਼ਟ ਉਠਾਉਣ ਤੇ ਆਹ ਕੱਟੇ ਦੇਖੋ ਐਡੇ ਐਡੇ ਚੰਗੇ ਕੱਟੇ, ਇਹ ਬਸ ਟੈਸਟ ਵਾਸਤੇ ਹੀ ਰੱਖ ਲੈਣ, ਜਿਵੇਂ ਸੀਮਨ ਸੂਮਨ ਮੰਨ ਕੇ ਬਾਈ ਪਸ਼ੂ ਖਰਾਬ ਇਹਨਾਂ ਦਾ। ਬੂਰਾ ਕੱਟਾ ਦੇਖੋ ਕਿੰਨਾ ਚੰਗਾ ਲੈ, ਇਹਦਾ ਟੈਸਟੀਕਲਾਂ ਦੀ ਬਣਤਰ ਦੇਖੋ ਕਿੰਨੇ ਲੰਮੇ ਟੈਸਟੀਕਲ ਨੇ ਤੇ ਬਹੁਤ ਸੋਹਣਾ ਕੱਟਾ ਗਾ।
ਦੇਖੋ ਕਿੰਨਾ ਚੰਗਾ ਕੱਟਾ ਬਾਈ।
ਇਹ ਵੀ ਬਾਈਆਂ ਨੇ ਕਿਸੇ ਨੇ ਬਕਰੀਦ ਕਰਕੇ ਵਧੀਆ ਪੈਸੇ ਮਿਲ ਗਏ, ਅਗਲੇ ਨੇ ਸੇਲ ਕਰਤਾ। ਬਾਕੀ ਹੋਰ ਦਿਖਾਉਣੇ ਆ ਤੁਹਾਨੂੰ ਕੱਟੇ ਕੱਟੀਆਂ ਲੈ, ਐਡੇ ਐਡੇ ਕੱਟਿਆਂ ਨਾਲ ਕੀ ਮਜਬੂਰੀਆਂ ਵੀ ਹੋ ਜਾਂਦੀਆਂ, ਜਿਵੇਂ ਛੋਟਾ ਕੱਟਾ ਤਾਂ ਚੱਲ ਅਗਲੇ ਦੇ ਪਾਲਣ ਦੇ ਹਿਸਾਬ 'ਚ ਵੀ। ਆਹ ਛੋਟੇ ਛੋਟੇ ਬੱਚੇ ਨੇ, ਇਹ ਛੋਟੇ ਛੋਟੇ ਬੱਚੇ ਤਾਂ ਚੱਲ ਆਪਾਂ ਕਿਸੇ ਦੀ ਮਜਬੂਰੀ ਅਗਲੇ ਕਰਾਉਣਾ ਵੀ ਕੀ ਹੈ ਯਾਰ ਕੱਟਿਆਂ ਤੋਂ ਹੁਣ ਐਡੇ ਐਡੇ ਤੋਂ ਤਾਂ ਕੋਈ ਹਿਸਾਬ 'ਚ ਵੀ ਨਹੀਂ ਆਉਂਦੇ।
ਡਾਕਟਰ ਸਾਹਿਬ ਇੱਕ ਆਹ ਕੱਟੀ ਦੇਖੋ, ਇੱਕ ਆਹ ਝੋਟੀ ਖੜੀ ਆ ਦੇਖੋ ਕਿੰਨੀ ਸੋਹਣੀ ਦੇ ਜਮਾ ਦੇਖ, ਠੀਕ ਹੈ ਨਾ
ਜਿਵੇਂ ਆਹ ਕੱਟੀ ਆ, ਮੂਰਤੀ ਆ ਵੀਰੇ, ਬਹੁਤ ਸੋਹਣੀ ਕੱਟੀ ਆ।
ਬਾਈ। ਯਾਰ ਲੋਕਾਂ ਨੂੰ ਬੇਨਤੀ ਕਰਦੇ ਆ ਥੋੜਾ ਗੌਰ ਰੱਖੋ ਡਾਕਟਰ ਨਾਲ ਗੱਲਬਾਤ ਕਰਕੇ, ਠੀਕ ਹੈ ਨਾ।
ਆਹ ਦੇਖੋ ਝੋਲੀ ਝਾਲੀ ਦੇਖ ਬਾਈ ਇਹਦੀ ਕਿੰਨੀ ਸੋਹਣੀ ਆ।
ਇੱਥੇ ਰਾਮਪੁਰੇ ਯੂਨੀਵਰਸਿਟੀ ਤੇ ਇੱਕ ਦਾ ਗੇੜਾ ਮਾਰ ਕੇ ਚੈੱਕ ਕਰਾ ਕੇ ਦੇਖੋ।
ਆਹ ਦੇਖੋ ਨੀਲੀ ਰਾਵੀ ਸਾਹਣ ਵੀਰੇ, ਇਹ ਵੀ ਬਾਈ ਨੇ ਕਿਸੇ ਨੇ ਵਧੀਆ ਦੇਤਾ ਹੋਊਗਾ, ਚੱਲ ਅਗਲੇ ਨੇ ਮਜਬੂਰੀ ਆ, ਕਰਨਾ ਵੀ ਕੀ ਆ।